ਚਲੋ, ਕੀ ਨਹੀਂ ਲਾਇਆ ਮੈਂ?
ਬਿੰਦੀ।
ਰਮਨ, ਤੂੰ ਬਿੰਦੀ ਨਹੀਂ ਲਾਈ।
ਰਮਨ ਦੀਦੀ ਦੇ ਬਿੰਦੀ ਲਾ, ਮੇਕਅਪ ਆਰਟਿਸਟ ਆ ਤੂੰ।
ਤੂੰ ਮੇਕਅਪ ਆਰਟਿਸਟ ਆ, ਚੱਲ ਮੇਰੇ ਲਈ ਬਿੰਦੀ ਲੈ ਕੇ ਆ।
ਲੈ ਕੇ ਆਉ।
ਮੱਖੀ ਬਹੀ ਜਾਂਦੀ ਮੇਰੇ ਨੱਕ ਤੇ।
ਨੱਕ ਤੇ ਮੱਖੀ ਬਹਿ ਨਹੀਂ ਦੇਣੀ।
ਨੱਕ ਤੇ ਮੱਖੀ ਬਹਿਣ ਨਹੀਂ ਦੇਣੀ। ਵੇ ਕਿੱਥੇ ਚੱਲੇ ਆ?
ਮੇਰੀ ਕੁੱਤੀ ਨਾਲ ਖਾਣੀ ਨਹੀਂ ਦੇਣੀ।
ਕੱਲ ਇਹਨੇ ਸਾਰੀਆਂ ਵੀਡੀਓ ਡਿਲੀਟ ਕਰਤੀਆਂ ਕੁੱਤੇ ਬਾਂਦਰ ਨੇ। ਇੰਨੀ ਮਿਹਨਤ ਨਾਲ ਵੀਡੀਓ ਬਣਾਈਆਂ। ਵੈਸੇ ਚੰਗਾ ਹੀ ਹੋਇਆ, ਮੈਨੂੰ ਉਹ ਸੂਟ ਵੀ ਪਸੰਦ ਨਹੀਂ ਸੀ ਹੈਗਾ।
ਰਿਕਾਰਡ ਹੋ ਗਈ ਗੱਲ ਜਦੋਂ ਜਦੋਂ ਨੂੰ ਦਿਖਾਉਣੀ ਹੋਵੇ।
ਝੋਲੇ ਝੋਲੇ ਜੇ ਸੂਟ ਸੀਗੇ ਭੈੜੇ ਭੈੜੇ।
ਆ ਲੋ ਦੀਦੀ।
ਲੈ, ਜੇ ਤੂੰ ਮੇਰੇ ਵਧੀਆ ਬਿੰਦੀ ਨਾ ਲਾਈ, ਪਤਾ ਲੱਗਣਾ ਚਾਹੀਦਾ ਵਧੀਆ ਲਾਈ ਕਿ ਨਹੀਂ। ਹੂੰ, ਠੀਕ ਲਾਤੀ, thank you. ਜੇ ਹੋਰ ਵੀ ਕਿਸੇ ਨੇ ਬਿੰਦੀ ਲਵਾਉਣੀ ਹੈ ਤੇ ਰਮਨ ਨਾਲ ਕੰਟੈਕਟ ਕੀਤਾ ਜਾਵੇ।
ਇੱਥੇ ਵੀ ਲਾ ਲਓ ਦੀਦੀ ਐ। ਐ ਨੱਕ ਨੁੱਕ ਤੇ।
ਹੈ, ਇੱਕ ਬਿੰਦੀ ਲਾਉਣ ਦਾ ਪੰਜ ਸੌ ਰੁਪਏ ਲੈਂਦਾ ਰਮਨ।
ਪਿੱਛੋਂ ਤਾਂ ਗੱਲ ਲਾ।
ਡਾਇਰੈਕਟਰ ਸਾਹਿਬ ਰੈਡੀ ਹੋ ਗਏ ਨੇ। ਟੋਪੀ ਤੇ ਦਿਖਾ ਐ ਘੁੰਮ ਕੇ। ਇਹ ਇਹ ਕੀ ਬਾਤ ਹੈ।
ਜੱਕਰ ਸਾਹਿਬ ਆ ਚੁੱਕੇ ਨੇ।
ਜੋਕਰ ਨਹੀਂ ਹੈ, ਡਾਇਰੈਕਟਰ ਸਾਹਿਬ ਨੇ ਆਪਣੇ, ਹੈ ਨਹੀਂ ਕਹਿਣਾ।
ਪੁੱਠੀ ਲੱਦੀ ਫਿਰ।
ਪੁੱਠੀ ਸੀ, ਓਹੋ ਸਹੀ।
ਪੁੱਠਾ ਨਾ ਟਰੈਕਟਰ ਵੀ।
ਡਾਇਰੈਕਟਰ ਪੁੱਠ।
ਪੁੱਠਾ।
ਖੁਸ਼ੀ ਤੂੰ ਸੋਹਣੀ ਆ ਰਹੀ ਹੈ ਇਹਦੇ ਚ।
ਸਹੀ ਹੈ ਨਾ?
ਸੱਚੀ।
ਸਹੀ ਹੈ।
ਸੌਂਕਣੇ ਆ ਸਾਡੀ ਤੀਜੀ ਸੌਂਕਣ ਹੈ।
ਆ ਤੇਰੀ।
ਆਹ ਉਹਦੇ ਤੀਜੀ ਸੌਂਕਣ ਮੁੱਛਾਂ ਮੁੱਛਾਂ ਵਾਲੀ।
ਚੱਲ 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 ਚੱਲ।
ਸੌਂਕਣ ਸੌਂਕਣ
ਕਿਉਂ ਸਾਡੇ ਡਾਇਰੈਕਟਰ ਸਾਹਿਬ ਦੀ ਬੇਇੱਜ਼ਤੀ ਕਰਾਉਣ ਡਿਆ?
ਸੌਂਕਣ ਸੌਂਕਣੇ ਸੌਂਕਣ ਸੌਂਕਣੇ।
ਸੌਂਕਣ ਸੌਂਕਣੇ। ਬੂ ਵਾਲਾ, ਹਾਏ ਨੀ ਸੌਂਕਣੇ, ਬੂ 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 ਬੂ,
ਬੂ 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 ਓਏ ਤੇਰੇ ਨੀ ਦੁਰ ਫਿੱਟੇ।
ਤੇਰੇ ਨੀ ਦੁਰ ਫਿਟੇ ਹੈ।
ਨਹੀਂ ਨਹੀਂ, ਮੈਂ ਨਹੀਂ ਭਾਈ ਤੁਹਾਡੀ।
ਵੀਰੇ, ਅਸੀਂ ਚੱਲੇ ਆ ਵੀਡੀਓ ਬਣਾਉਣ। ਓ ਗਾਇਸ ਵੀਰੇ, ਤੂੰ ਤਾਂ ਆ ਜਾ। ਗਾਇਸ ਵੀਰੇ, ਮੇਰੇ ਨਾ ਇੱਥੋਂ ਵਾਲ ਉੱਡ ਗਏ, ਇੱਥੋਂ ਗੰਜੀ ਹੋ ਗਈ ਮੈਂ। ਕਿ ਚੱਲ ਜਾਣਾ ਇਹਨਾਂ ਨੂੰ, ਆਪੇ ਆ ਜੂਗੇ ਮਗਰ ਭੱਜੇ ਭੱਜੇ। ਗਰਮੀ ਚ ਕਾਲਾ ਕਾਲਾ ਸੂਟ, ਸੂਟ ਮੇਰਾ ਕਾਲਾ ਕਾਲਾ ਕਾਲਾ।
ਬਾਅਦ ਚ ਨਾ ਗਿਆ।
ਓਹੋ, ਕੁੱਤਾ ਬਾਂਦਰ ਜਾਣ ਕੇ ਕਰਦਾ ਆ।
ਉਹ ਸਹੀ ਤੋੜ ਲਾ।
ਉਹਨੂੰ ਪਤਾ ਲੱਗ ਗਿਆ ਵੀ ਮੈਂ
ਬਲੌਗ ਸ਼ੂਟ ਕਰ ਨਾ ਗੁਰਪ੍ਰੀਤ।
ਪੁੱਠੀ ਟੋਪੀ ਵਾਲਾ ਬੰਦਾ।
ਜੀ ਤੂੰ ਸੱਚੀ ਵਲੌਗ ਪਾਉਣੇ ਹੋ?
ਤੇ ਮੈਂ ਪਾਉਣ ਲਈ ਬਣਾਉਣ ਡਈ ਆ, ਹੋਰ ਕਾਹਦੇ ਲਈ? ਮੈਂ
ਪਹਿਲਾਂ ਤਾਂ ਮੈਂ ਦੇਖਿਆ ਨਹੀਂ ਕਦੇ ਤੁਹਾਡਾ ਵਲੌਗ।
ਬੇਸ਼ਰਮ ਲੋਗ ਫਿਰ ਆ ਗਏ हैं आज फिर।
ਲੋਕ
हैं?
ਦੀਦੀ, ਬਾਹਰੋਂ ਖੋਲੋਗੇ ਲੋਕ? ਹਾਏ ਦੀਦੀ, ਆਪਾਂ ਉਹ ਨਹੀਂ ਲੈ ਕੇ ਆਏ, ਪਰ ਆਪਾਂ ਤਾਂ ਡਾਂਸ ਵਾਲੀ ਵੀਡੀਓ ਬਣਾਉਣੀ ਹੈ।
ਸੁਣਾ।
ਐਵੇਂ ਐਵੇਂ ਆਂਦਾ, ਐਵੇਂ ਐਵੇਂ ਕਰ।
ਕਾਲੀ ਜੀ ਆਉਂਦੀ ਆ।
ਤੇ ਮੈਨੂੰ ਨੀ ਕਰੀ hello.
Hello.
Hello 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 guys, subscribe to my channel.
Hello.
ਕਹਿ
ਕਹਿ ਸਬਸਕ੍ਰਾਈਬ ਕਰ ਦੋ ਦੀਦੀ ਨੂੰ। ਕੀ ਕਰ ਦੋ?
Subscribe.
Surprise ਕਰ ਦੋ ਦੀਦੀ ਨੂੰ। ਯੈਸ, ਆ ਦੇਖੋ ਵੀ ਸਾਡਾ ਬੰਦਾ ਮਿਹਨਤ ਕਰਦਾ ਹੋਇਆ।
ਹੂੰ, ਵੀਡੀਓ ਇਹ ਬਣਾਉਂਦੇ ਨੇ, ਪੈਸਾ ਇਹਨਾਂ ਨੂੰ ਆਉਂਦਾ, ਮੈਂ ਊਂ ਟੋਕਰੇ ਚੱਕਦਾ ਫਿਰਦਾ।
ਪੈਸਾ ਕੋਈ ਤਾਂ ਬੜਾ ਡੇਗਣ ਡਿਆ ਨਾ ਉੱਤੋਂ।
ਹੁਣ ਮੈਂ ਇਹਨਾਂ ਨਾਲ ਲਗਾਈ ਵੀਰੇ, ਇਹਨਾਂ ਨਾਲ ਪੈਸੇ ਬੰਨੂਗਾ ਵੀ ਮੈਂ ਤੁਹਾਡੇ ਨਾਲ ਵੀਡੀਓ ਫੇਰ ਬਣਾਉਣ ਜਾਇਆ ਕਰੂੰ, ਤੁਹਾਡੇ ਸਾਰੇ ਕੰਮ ਫੇਰ ਕਰਿਆ ਕਰੂੰ, ਵਿੱਚੋਂ ਦਸ ਪਰਸੈਂਟ ਮੈਨੂੰ ਮਿਲਣਾ ਚਾਹੀਦਾ।
ਮੀਂਹ ਵਾਂਗੂ ਵਰਦਾ ਪੈਸਾ ਤਾਂ ਮੀਂਹ ਵਾਂਗੂ। ਐ ਦਿਹਾੜੀ ਦੇ ਦਿੰਦੇ ਆ ਅਸੀਂ ਪੰਜ ਸੌ ਦਿਨ ਦੀ, ਬਸ ਇਹਨੂੰ
ਸੌ ਰੁਪਿਆ ਤੇਰਾ, ਸੌ
ਹਾਂ,
ਦਿਹਾੜੀ ਮਿਲਦੀ ਆ।
ਰੁਪਿਆ ਤੇਰਾ।
ਨਹੀਂ, ਜੇ ਤੁਹਾਨੂੰ ਹਜ਼ਾਰ ਆਉਂਦਾ ਤਾਂ ਵਿੱਚੋਂ ਸੱਤ ਸੌ ਮੇਰਾ, ਤਿੰਨ ਸੌ ਤੁਹਾਡਾ, ਸੌ ਰੁਪਿਆ ਬਾਬੇ ਦਾ, ਤੁਹਾਨੂੰ ਦੋ ਸੌ ਹੀ ਬਚੂ।
ਕੁੱਤਾ ਰਹਿਣ ਦੇ ਤੂੰ।
ਹਾਂ, ਪਹਿਲਾਂ ਮੂੰਹ ਧੋ ਕੇ ਆਉਣਾ ਵਿੱਚ।
ਆ ਆ ਆ ਤੂੰ ਟੋਕਰਾ ਹੀ ਆਪੇ ਚੁੱਕ ਲਾਂਗੇ ਤੂੜੀ ਦਾ, ਤੇਰੀ ਨੀ ਲੋੜ। ਉਹ ਤੇ ਉਹਦੀ ਟੋਪੀ ਪਾਈ ਫਿਰਦਾ, ਕਹਿੰਦਾ ਮੈਂ ਜਾਦੂਗਰ ਬਣ ਗਿਆ।
ਗੁਰਪ੍ਰੀਤ।
ਰੈਡੀ? ਜਦ ਮੈਂ ਸਟਾਰਟ ਗਿਆ ਉਦੋਂ ਭੱਜੋ ਖੁਸ਼ੀ।
ਅੱਛਾ
ਚੰਗਾ, ਆ ਭੱਜ ਲਓ ਤੁਸੀਂ, ਇਹਨਾਂ ਇਹਨਾਂ ਕਨੀ ਭੱਜ ਲਓ। ਰੈਡੀ?
ਹਾਂ, ਚੱਲ ਭੱਜ।
ਸਟਾਰਟ ਆ, ਭੱਜੋ।
ਇਹ ਬਾਲ ਬੂਲ ਕਿੰਨੇ ਖਿਲਾਰੇ ਆ?
ਇੱਕ ਦੂਜੇ ਨੇ ਆਪੋ ਆਪ ਹੀ ਖਿਲਾਰੇ ਆ।
ਹਾਏ,
ਇਹਦੀ ਵਜ੍ਹਾ ਤੋਂ ਖਿਲਾਰੇ, ਇਹਦੀ ਵਜ੍ਹਾ ਤੋਂ, ਇਹਦੀ ਵਜ੍ਹਾ ਤੋਂ।
ਕਿਹਦੀ ਵਜ੍ਹਾ? ਕੈਮਰੇ ਦੀ ਵਜ੍ਹਾ ਤੋਂ, ਵੀਡੀਓ ਦੀ ਵਜ੍ਹਾ ਤੋਂ। ਕੀ ਬਣ ਕੇ ਆਈਆਂ ਸੀ?
ਹਾਂ, ਹੂਰ ਪਰੀਆਂ
ਹੋਰ ਪਰੀ
ਆਉਣਾ ਐ ਲੱਗਦੀਆਂ ਜਿਵੇਂ ਤੂੰ।
ਜੀ। ਤੂੜੀ ਤਾੜੀ ਸਿਰ ਚ ਪਾ ਕੇ ਆ ਗਏ ਆ ਘਰੇ, ਹੁਣ ਨਹਾਵਾਂਗੇ। ਦੇਖੋ ਸਿਰ ਦਾ ਕੀ ਮਿਹਨਤ ਮਿਹਨਤ ਮਿਹਨਤ, ਵੀਡੀਓ ਬਣਾਉਣ ਚ ਮਿਹਨਤ ਲੱਗਦੀ ਹੈ, ਊਂ ਰੌਲਾ ਪਾਉਂਦੇ ਰਹਿੰਦੇ ਤੁਸੀਂ। ਮੈਨੂੰ ਤਾਂ ਲੱਗਦਾ ਮੇਰੀ ਅੱਖਾਂ 'ਚ ਵੀ ਪੈ ਗਈ ਆ ਤੂੜੀ।